ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀਹ ਅਗਸਤ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਸਵੇਰ ਵੇਲੇ ਦੱਸਿਆ ਹੋਇਆ ਸੀਗਾ ਕਿ ਟੁੱਟਵੇਂ ਤੌਰ ਤੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪਿਆ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਲੰਘ ਕੇ ਤੇ ਤਿੱਖੀ ਧੁੱਪ ਨਿਕਲੀ ਹੋਈ ਸੀਗੀ, ਜਿਸ ਨਾਲ ਵੱਟ ਮਹਿਸੂਸ ਹੋ ਰਿਹਾ ਸੀਗਾ। ਮਾਹੌਲ ਉਸੇ ਤਰ੍ਹਾਂ ਦਾ ਹੀ ਰਿਹਾ। ਸਵੇਰ ਵੇਲੇ ਫਿਰੋਜ਼ਪੁਰ, ਫਰੀਦਕੋਟ, ਮੋਗਾ ਜਾਂ ਬਠਿੰਡੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੇਖਿਆ ਗਿਆ। ਗੁਰਦਾਸਪੁਰ ਤੇ ਅੰਮ੍ਰਿਤਸਰ, ਤਰਨਤਾਰਨ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੇਖਿਆ ਗਿਆ। ਸੋ ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ, ਦੁਪਹਿਰ ਤੋਂ ਬਾਅਦ ਬਰਨਾਲਾ, ਮਾਨਸਾ, ਸੰਗਰੂਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਦੀਆਂ ਝੱਟਾਂ ਲੱਗੀਆਂ ਹਨ। ਇਸ ਤੋਂ ਬਾਅਦ ਕੇਂਦਰੀ ਭਾਗਾਂ ਦੇ ਵਿੱਚ ਵੀ ਅਗਲੇ ਕੁਝ ਕੁ ਸਮਿਆਂ ਦੇ ਵਿੱਚ ਮੀਂਹ ਪੁੱਜ ਸਕਦਾ ਹੈ। ਉਹਦੇ ਵਿੱਚ ਲੁਧਿਆਣਾ, ਫਤਿਹਗੜ੍ਹ ਸਾਹਿਬ, ਖੰਨਾ, ਸੰਗਰੂਰ, ਮਲੇਰਕੋਟਲਾ, ਨਾਭਾ, ਪਟਿਆਲਾ, ਰਾਜਪੁਰਾ, ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਅਗਲੇ ਕੁਝ ਕੁ ਘੰਟਿਆਂ ਤੱਕ ਕਹਿ ਲਈਏ ਕਿ ਸ਼ਾਮ ਤੋਂ ਪਹਿਲੋਂ ਪਹਿਲੋਂ ਜਾਂ ਰਾਤ ਤੋਂ ਪਹਿਲੋਂ ਪਹਿਲੋਂ ਮੀਂਹ ਪੈਣ ਦੀਆਂ ਪੂਰੀਆਂ ਪੂਰੀਆਂ ਸੰਭਾਵਨਾ ਬਣ ਰਹੀਆਂ ਹਨ। ਪਰ ਇਹ ਮੀਂਹ ਦੀਆਂ ਕਾਰਵਾਈਆਂ ਲਿਮਟਿਡ ਖੇਤਰਾਂ ਦੇ ਵਿੱਚ ਹੋਣਗੀਆਂ, ਕਿਤੇ ਹੋ ਗਈਆਂ ਜਾਂ ਕਿਤੇ ਰਹਿ ਗਈ ਹੈ, ਅਜਿਹਾ ਮਾਹੌਲ ਵੀ ਬਣ ਸਕਦਾ ਹੈ। ਉਸੇ ਤਰ੍ਹਾਂ ਹੀ ਰੋਪੜ, ਅਨੰਦਪੁਰ, ਮੋਹਾਲੀ, ਨਵਾਂਸ਼ਹਿਰ, ਗੜ੍ਹ ਆਪਣਾ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਵੀ ਮੀਂਹ ਪੈ ਸਕਦਾ ਹੈ ਰਾਤ ਤੋਂ ਪਹਿਲੋਂ ਪਹਿਲੋਂ। ਜਲੰਧਰ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਟੁੱਟਵੇਂ ਤੌਰ ਤੇ ਛਰਾਟੇ ਇਸ ਜ਼ਿਲ੍ਹੇ ਦੇ ਵਿੱਚ ਵੀ ਲੱਗਣਗੇ ਕਿਤੇ ਨਾ ਕਿਤੇ।